ਇਨਸੀਡੈਂਟ ਹੋਇਆ ਸੀਗਾ ਜੀ 4 2 24 ਨੂੰ ਜਿਹਦੇ ਵਿੱਚ ਦੋ ਗਰੁੱਪ ਆਪਣੀ ਆਪਣੀ ਛੱਤਾਂ ਦੇ ਪਤੰਗ ਉਡਾ ਰਹੇ ਸੀਗੇ ਜੀ ਤੇ ਉਸ ਤੋਂ ਬਾਅਦ ਕਿਸੇ ਗਰੁੱਪ ਵਿੱਚੋਂ ਗਾਲ ਨਿਕਲੀ ਕਿਸ ਦੇ ਮੂੰਹ ਤੋਂ ਤੇ ਲੜਾਈ ਹੋ ਗਈ ਤੇ ਉਸ ਤੋਂ ਬਾਅਦ ਜਿਹੜਾ ਇੱਕ ਗਰੁੱਪ ਸੀਗਾ ਅਦਿੱਤ ਅਦਿੱਤੇਬਦੀ ਤੇ ਸ਼ਮਸ਼ੇਰ ਸਿੰਘ ਤੇ ਉਹਨਾਂ ਦੇ ਹੋਰ ਨਾਲ ਕੰਪਲੈਂਸ ਸੀਗੇ ਦੂਸਰਾ ਸੀਗਾ ਜਿਹੜਾ ਡਿਸੀਜ਼ ਵਾਲਾ ਹੈ ਹਰਮਨਦੀਪ ਸਿੰਘ ਵਾਲਾ ਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵੰਦ ਏਰੀਆ ਚਲੇ ਗਏ ਗੁਰਦੁਆਰਾ ਟੂਟ ਸਾਹਿਬ ਦੇ ਲਾਗੇ ਸੁਲਤਾਨਵੰਦ ਰੋਡ ਤੇ ਤੇ ਉੱਥੇ ਇਹਨਾਂ ਦੀ ਲੜਾਈ ਹੋਈ ਤੇ ਜਿਹੜਾ ਹੈਗਾ ਆਦੀਪਕ ਸਿੰਘ ਇਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਦੇ ਲੱਗੀ ਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ 4 ਤਰੀਕ ਨੂੰ ਸ਼ਾਮੀ ਤੇ ਮਾਨਯੋਗ ਸੀਪੀ ਸਾਹਿਬ ਦੇ ਦੇਹਾ ਨਿਰਦੇਸ਼ ਛੇਟ ਸ਼੍ਰੀ ਨਵਜੋਤ ਸਿੰਘ ਜੀ ਏਡੀਸੀਪੀ 3 ਤੇ ਐਸਐਚਓਬੀ ਡਿਵੀਜ਼ਨ ਇਹਨਾਂ ਨੇ ਤੇ ਏਸੀਪੀ ਗੁਰਵਿੰਦਰबीर ਨੇ ਇਹਨਾਂ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੇ ਜਿਹੜੇ ਅਕਿਊਜ਼ ਸੀਗੇ 5 ਕਿਊਜ਼ ਉਹਨਾਂ ਉਹਨਾਂ ਵਿੱਚੋਂ 3 ਕਿਊਜ਼ ਨੂੰ ਇਹਨਾਂ ਨੇ 6 ਤਰੀਕ ਨੂੰ ਫੜ ਲਿਆ ਜਿਹੜੇ 6 ਤਰੀਕ ਨੂੰ ਫੜੇ ਸੀਗੇ 6 2 ਨੂੰ ਉਹਨਾਂ ਦਾ ਨਾਮ ਹੈ ਅਦਿੱਤ્ય ਪੇਦੀ ਦੂਸਰੇ ਦਾ ਨਾਮ ਹੈ ਸ਼ਮਸ਼ੀਰ ਸਿੰਘ ਅਲਾਈ ਸ਼ੇਰਾ ਤੀਸਰੇ ਦਾ ਨਾਮ ਹੈ ਜਗਰਾਤ ਸਿੰਘ ਅਲਾਈਸ ਲਾਲ ਤੇ ਇੱਕ ਜਿਹੜਾ ਮੇਨ ਕਿਊਜ਼ ਹੈਗਾ ਉਹਨੂੰ ਉਹਨੂੰ ਇਹਨਾਂ ਨੇ ਅ ਕੱਲ ਫੜਿਆ ਜੀ ਤੇ ਉਹਦੇ ਕੋਲ ਇੱਕ ਤੇ ਰੀਵਲਬਰ ਵੀ ਮਿਲੇ ਹੈ ਤੇ ਬਾਕੀ ਇੱਕ ਅਕਿਊਜ਼ਡ ਜਿਹੜਾ ਅਦਿੱਤਿ ਬੇਦੀ ਦਾ ਭਰਾ ਹੈਗਾ ਪਰਮਿੰਦਰ ਬੇਦੀ ਉਹ ਹਿਸ ਯੈਟ ਟੂ ਬੀ ਰੈਸਟੇਡ ਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅ ਅਕਿਊਜ਼ ਉਹ ਤਫਤੀਸ਼ ਜਾਰੀ ਹੈ ਤੇ ਜਲਦੀ ਉਹ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਜੀ ਪਹਿਲਾਂ ਲੜਾਈ ਇੱਥੇ ਹੋਈ ਸੀ ਪਹਿਲਾਂ ਲੜਾਈ ਇਹਨਾਂ ਦੇ ਪਹਿਲਾ ਲੜਾਈ ਨਹੀਂ ਪਹਿਲਾ ਪਤੰਗ ਉਡਾ ਰਹੇ ਸੀਗੇ ਤੇ ਸੁਲਤਾਨਪੁਰ ਨੇ ਏਰੀਆ ਦੇ ਤੇ ਉਸ ਤੋਂ ਬਾਅਦ ਇਹ ਪਤੰਗ ਦੇ ਕਟਣ-ਕੁੱਟਣ ਤੇ ਇਹਨਾਂ ਦੀ ਲੜਾਈ ਹੋਈ ਸੀ ਸਿਰਫ ਇਹ ਹੀ ਹੈ ਮਸਲਾ ਜਾਂ ਕੋਈ ਪੁਰਾਣੀ ਡੰਜਸ਼ਨਰੀ ਦੀ ਲੜਾਈ ਨਹੀਂ ਸਿਰਫ ਹਾਲੇ ਤੱਕ ਸਾਡੇ ਨੋਟਿਸ 'ਚ ਆਈ ਹੈ ਜਦੋਂ ਬੋਲੇ ਆਂ ਜੀ ਵਾਲੂ ਜਿਹੜਾ ਮੇਨ ਅਕਿਊਜ਼ਡ ਹੈਗਾ ਦੀਪਕ ਉਹਦੇ ਕੋਲ ਕੱਲ ਮਿਲਿਆ ਸੀ ਇਹ ਲੈਸੈਂਸੀ ਹੈ ਦੋਨੋਂ ਲੈਸੈਂਸੀ ਦੀ ਲੈਸੈਂਸੀ ਹੈ ਜਨਾਬ ਇਹਨਾਂ ਦੀ ਉਮਰ ਕਿੰਨੀ ਹੈ ਇਹਦੀ 23 ਸਾਲ ਜੀ ਇਹਦਾ 30 ਇਹ ਲੈਸੈਂਸੀ ਹੈ ਅੰਮ੍ਰਿਤ ਚੱਕੀ ਤੋਂ 36 ਸਾਲ ਸੋਰੀ ਜਿਹੜਾ 26 ਤੇ ਜਿਹੜਾ ਡਿਸੀਜ਼ਡ ਹੈ ਉਹਦੀ 23 ਸਾਲ ਉਮਰ ਹੈ ਜੀ ਵੈਸੇ ਇਹਨਾਂ ਦਾ ਕਾਰੋਬਾਰੀ ਕਿਸ ਹੈ ਇਹ ਫ੍ਰੀਕਮ ਦੇ ਹੈ ਜੀ ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਨ ਕੋਈ ਬੈਕਗ੍ਰਾਉਂਡ ਹੈ ਨਾ ਕੋਈ ਡਿਸਟ੍ਰਿਕਟ ਕੋਈ ਬੈਕਗ੍ਰਾਉਂਡ ਹਿਸਟਰੀ ਅਸੱਚ ਕੋਈ ਨਹੀਂ ਹੈ ਜੀ ਕ੍ਰਿਮਿਨਲ ਹਿਸਟਰੀ ਕੋਈ ਨਹੀਂ ਹਾਂਜੀ ਸਰ ਇਹ ਲੈਸੈਂਸੀ ਕਿਸ ਦੇ ਨਾਮ ਤੇ ਹੈ ਲੈਸੈਂਸੀ ਦੇ ਆਪਣੇ ਨਾਮ ਤੇ ਹੈ ਜੀ ਹਾਂਜੀ ਹਾਂ ਬੜੀ ਵਧੀਆ ਉਹਨੇ ਪਹੁੰਚ ਲੈਸੈਂਸੀ ਬਰੋਕਟਰ ਨੂੰ ਦਿਖਾਇਆ ਬਸ ਠੀਕ ਹੈ ਤੇ ਬਾਕੀ ਇਹਦੇ ਤੇ ਤਿੰਨ ਪਰਚੇ ਦਰਜ ਨੇ ਜੀ ਦੀਪਕ ਤੇ ਬਾਕੀਆਂ ਤੇ ਨਹੀਂ ਦੀਪਕ ਤੇ ਤਿੰਨ ਪਰਚੇ ਦਰਜ ਨੇ 1 2015 ਦਾ ਹੈਗਾ 452 354 323 ਆਈਪੀਸੀ ਇੱਕ ਹੈਗਾ ਇਹ ਵੀ ਦੂਸਰਾ ਵੀ ਥਾਣਾ ਸੁਲਤਾਨਵਿੰਡ ਦੇ ਏਰੀਆ 'ਚ ਹੀ ਹੈ ਮਕਦਮਾ ਨੰਬਰ 10232634 ਆਈਪੀਸੀ ਤੀਸਰਾ ਹੈਗਾ ਮਕਦਮਾ ਨੰਬਰ 337 ਉਹ 21 ਦਾ ਤੇ ਉਹ ਵੀ 302 ਦਾ ਹੈ ਜੀ ਕਿਮਨਲ ਮਾਈਂਡ ਹੋ ਗਿਆ ਹਾਂ ਜੀ ਲਾਇਸੈਂਸ ਦੇ ਕੋ ਲਾਇਸੈਂਸ ਹੀ ਬਸ ਹੁਣ ਅਸੀਂ ਹਾਂ ਜੀ ਕੈਨਸਲੇਸ਼ਨ ਹੋ ਗਈ ਹੈ ਨਹੀਂ ਨਹੀਂ ਹੋ ਗਈ ਨਹੀਂ ਉਹ ਅਸੀਂ ਪ੍ਰੋਸੈਸ ਚਲਾਇਆ ਉਹ ਅਸੀਂ ਕੋਈ ਕਿ ਲਾਇਸੈਂਸ ਇਸ਼ੂ ਕਦੋਂ ਹੋਇਆ ਹੈ ਜਾਣ ਤੋਂ ਉਹ ਅਸੀਂ ਦੇਖ ਰਹੇ ਹਾਂ ਜੀ ਕਿਉਂਕਿ ਕੱਲ ਹੀ ਅਸੀਂ ਫੜਿਆ ਤੇ ਅਸੀਂ ਉਹ ਚੈੱਕ ਕਰ ਰਹੇ ਹਾਂ ਤੇ ਦੂਜੀ ਦਾ ਬੜੀ ਲਾਇਸੈਂਸ ਇਸ਼ੂ ਕਿਦੋਂ ਆਇਆ ਤੇ ਤਿੰਨੇ ਦੇ ਪਰਚੇ ਆ ਤੇ ਲਾਇਸੈਂਸ ਇਹਦਾ ਇਸ਼ੂ ਕਰਨ ਕਰ ਰਹੇ ਅਰ ਕਿਉਂ ਨਹੀਂ ਕੈਨਸਲ ਹੋਇਆ ਕੈਨਸਲੇਸ਼ਨ ਇਹਨੇ ਪਹਿਲੇ ਪਰਚੇ ਉਸੇ ਹੁਣ ਤਕਤੀਸ਼ ਕਰ ਰਹੇ ਕਿ ਕਿ ਪਹਿਲਾਂ ਕਿਉਂ ਨਹੀਂ ਕੈਨਸਲ ਹੋਇਆ ਤੇ ਸਾਡੇ ਨੋਟਿਸ ਵਿੱਚ ਆਏ ਨੇ ਇਹਦੇ ਤੇ ਤਿੰਨ ਪਰਚੇ ਹੈਗੇ ਪਿੱਛੇ ਕੋਈ ਬਲਾ ਰਕੇ ਚੱਲੇ ਸੀ ਪੁਲਿਸ ਦੇ ਵਿੱਚ ਬੜਾ ਬੜਾ ਵੀ ਟੈਨਸ ਪੰਜਾਬ ਉਹਦੇ ਕਿਤੇ ਵੀ ਛਣ ਦੇ ਸਹਾਰਾ ਦੇ ਲਾਇਸੈਂਸ ਕਿਲੇ ਬਣੇ ਜਾਣਾ ਉਹ ਅਸੀਂ ਦੇਖਾਂਗੇ ਜੀ ਹੁਣ ਅਸੀਂ ਕੱਲ ਹੀ ਫੜਿਆ ਇਹਨੂੰ ਤੇ ਬਾਕੀ ਅਸੀਂ ਦੇਖਾਂਗੇ ਜੀ ਤਕਤੀਸ਼ੇ ਦੇਖਾਂਗੇ